ਨਾਲ ਲੱਗ ਲੱਗ ਨਾਲ।
ਸੈੱਟ ਖਾਂ ਇੱਕ ਮੋਹਰੇ ਇਹਦੇ ਮਾੜੀ ਜੀ।
ਨਹੀਂ ਨਹੀਂ,
ਨਹੀਂ ਡਰ ਜਾਣਾ ਫਿਰ।
ਬਸ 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 ਬਸ, ਖੜ ਜਾ ਖੜ ਜਾ।
ਮਾਰਦੇ ਛਾਲ ਇੰਨੇ ਚਿਰ ਨੂੰ ਤਾਂ ਇਦਾਂ।
ਉਹ ਖੜਦੀ ਨਹੀਂ ਭਾਜੀ, ਜੇ ਖੜੇ ਤੇ ਮਾੜਾ ਖੇਰੀ ਮੈਂ ਇੱਕ ਚੜਦਾ ਇੱਕ ਮਿੰਟ ਚ ਜਾਣਾ, ਕੋਈ ਟਾਈਮ ਨਹੀਂ ਲਾਉਂਦਾ। ਇਹ ਠੱਲਣਾ ਵੀ ਆਪਾਂ ਇੱਕ ਵਾਰੀ ਨਾ ਠੱਲਣਾ, ਖੜ ਜੂਗੀ। ਹਾਂ ਹਾਂ ਹਾਂ,
ਇਹ ਕਹਿੰਦੇ ਵੈਦਲ ਘੋੜੀ ਆ, ਅਥਰੀ ਘੋੜੀ,
ਬਸ ਖੜ ਜਾ, ਬਹੁਤ ਸੋਹਣੀ ਬੱਚਾ।
ਪਰ ਮੋਰੇ ਸਿੰਘ ਵੀ ਅਥਰਾ।
ਬਸ ਬਸ
ਹੁਣ ਦੂਰ ਹੋ ਗਈ,
ਬਸ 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 ਬਸ, ਗਾਇਆ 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 ਗਾਇਆ, ਬਸ। ਉਹ ਤਾਂ ਬਹੁਤ ਸਿਆਣੀ ਘੋੜੀ।
ਕਰੂਗਾ ਕੁਛ ਹੁਣ ਇਹ ਸਿੰਘ ਸੂਰਮੇ।
ਗਾ ਜਾ। ਉਹ ਚੜ ਗਈ ਤਾਂ।
ਉਹ ਟਰੈਕਟਰ ਤੇ ਖੜ ਕੇ ਤਾਂ ਨਹੀਂ ਬਾਬਾ ਡਰਦੀ ਕਿਤੇ?
ਨਹੀਂ ਨਹੀਂ ਨਹੀਂ, ਮੇਰੇ ਹੱਥ ਹੀ ਹੈ।
ਓਏ ਓ ਖੜ ਜਾ।
ਅੱਜ ਵੀ ਅੱਜ ਦੇ ਪੱਕੇ ਆ ਅਸੀਂ।
ਇਹੀ ਤੇ ਗੱਲ, ਉਹ ਅੜੀ ਦਾ ਉਹ ਵੀ ਪੱਕਾ ਵਾ। ਦੋਨੇ ਅੜੀ ਖੋਰੀ ਟੱਕਰ ਗਏ ਅੱਜ।
ਫੜ
ਅੱਜ ਅੜੀ ਖੋਰ ਨੂੰ ਅੜੀ ਖੋਰ ਟੱਕਰ ਗਿਆ ਬਈ।
ਫੜ।
ਬਾਬਾ ਘੋੜੀ ਦਾ ਜ਼ੋਰ ਲੱਗ ਜਾਣਾ। ਘੋੜੀ ਤੇ ਚੜ੍ਹਨ ਲਈ ਸਿੰਘ ਪੰਦਰਾਂ ਮਿੰਟਾਂ ਤੋਂ ਪਿਛਲੇ ਤੋਂ ਜਦੋਜਹਿਦ ਕਰ ਰਿਹਾ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕੀਤੀ, ਦੇਖਦੇ ਕਿੰਨਾ ਚਿਰ ਲਾਉਂਦਾ।
ਤੇਰਾ ਬਲੌਗ ਹੀ ਬੜਾ ਲੰਮਾ ਹੋਣਾ।
ਦੋਨੇ ਬਜੈਦ ਵਾ ਵੀ, ਇੱਕ ਕਹਿੰਦਾ ਮੈਂ ਚੜ੍ਹਨ ਨਹੀਂ ਦੇਣਾ ਤੇ ਦੂਜਾ ਕਹਿੰਦਾ ਮੈਂ ਚੜ੍ਹਨਾ ਹੀ ਚੜ੍ਹਨਾ ਅੱਜ।
ਮੈਂ ਕੱਲ ਨੂੰ ਨਾ, ਕੱਲ ਨੂੰ ਮੈਂ
ਪਰ ਹੁਣ ਵੀਹ ਮਿੰਟ ਲਗਭਗ ਹੋ ਚੁੱਕੇ ਆ।
ਆ ਨਵਾਂ ਤਰੀਕਾ ਘੋੜੀ ਠੰਡੀ ਕਰਨ ਦਾ।
ਐ ਨਾ ਕਰੇ, ਘਰੇ ਨਹੀਂ ਜਾਣਾ, ਘਰੇ ਜਾਣਾ ਤੇ ਚੜ ਕੇ ਜਾਣਾ, ਠੀਕ ਹੈ ਨਾ? ਨਹੀਂ ਤਾਂ ਅੱਜ ਜਾਣਾ ਹੀ ਨਹੀਂ।
ਘਰੇ ਕਹਿੰਦਾ ਜਾਣਾ ਤੇ ਘੋੜੀ ਤੇ ਚੜ ਕੇ ਹੀ ਜਾਣਾ ਵਾ।
ਹਾਂ ਹਾਂ, ਠੀਕ ਹੈ ਨਾ? ਬਹੁਤ ਸਿਆਣੀ ਆ, ਬਹੁਤ ਪਿਆਰੀ ਆ, ਠੀਕ ਹੈ ਨਾ?
ਨਾਲੇ ਨਿਹੰਗ ਸਿੰਘ ਹਾਰ ਨਹੀਂ ਮੰਨਦੇ ਹੁੰਦੇ।
ਬੋਲਣਾ ਨਹੀਂ, ਬੜੀ ਗੰਦੀ ਆ। ਜੇ ਤੇ ਤਿਆਰੀ ਨਹੀਂ ਕਰਦਾ ਤਾਂ ਭੈਣ ਲੈ ਲੈ ਕਰਮਾਂ ਵਾਲ ਗਏ ਤੇ ਫੜ ਲੈ। ਇੱਕ ਮਿੰਟ, ਇੱਕ ਮਿੰਟ,
ਜੇ ਬਾਬਾ ਚੜ ਗਿਆ ਤਾਂ ਵਲੋਗ ਆਪਣੀ ਕੰਪਲੀਟ ਹੋ ਜਾਣੀ ਵੀਡੀਓ, ਨਹੀਂ ਤਾਂ ਔਖਾ ਹੀ ਆ। ਨਹੀਂ ਤੇ ਇਦਾਂ ਕੀ ਪਾਵਾਂਗੇ ਵੀ ਬਾਬਾ ਉਹਦੇ ਚਲ ਗਿਆ। ਅਸੀਂ ਨਜ਼ਰ ਨੂੰ ਮਾਰਦੇ।
ਇਧਰੋਂ ਘੋੜੀ ਫੜਨੀ ਪਊਗੀ ਤਾਂ ਮਾੜੀ।
ਮੈਂ ਉਹਦਾ ਪਿੱਟੀ ਆ, ਤੂੰ ਕਿਹੜਾ ਮੰਨਿਆ ਹੁੰਦਾ ਕਿਸੇ ਦੀ ਮੰਨਿਆ। ਉਹ ਬਾਬਾ ਹਾਰ ਗਿਆ, ਮੰਨ ਗਿਆ। ਆ ਜਾ, ਕਹਿਣਾ ਫੜ ਲਓ। ਗਿੱਜ ਆਈ ਓਏ,
ਉਹ ਸਰ ਤੇ ਕਾਂ ਬੈਠਾ ਤੇਰੇ।
ਗਿੱਜ ਆਈ, ਆਇਆ ਕਿ ਬਾਬਾ ਮੰਨ ਗਿਆ ਵਾ। ਬਈ ਪੰਦਰਾਂ ਮਿੰਟ ਪਹਿਲਾਂ ਅਸੀਂ ਬਾਬੇ ਨੂੰ ਕਹਿਣ ਦੇ, ਬਾਬਾ ਬੰਦਾ ਕਹਿਣਾ ਫੜ ਲੂ ਮੋਹਰੇ। ਨਹੀਂ ਨਹੀਂ ਨਹੀਂ, ਇਦਾਂ ਨਹੀਂ। ਪਹਿਲੀ ਵਾਰੀ ਜ਼ਿੰਦਗੀ 'ਚ ਬਾਬਾ ਮੰਨਿਆ, ਮੈਂ ਅੱਜ ਤੱਕ ਮੰਨਦਾ ਨਹੀਂ ਦੇਖਿਆ। ਉਹ ਮੰਨ ਗਿਆ ਵਾ, ਆ ਜਾ। ਬਾਬਾ ਹੀ ਮੰਨਿਆ, ਇਹ ਘੋੜੀ ਨਹੀਂ ਮੰਨੀ। ਮੈਂ ਨਹੀਂ, ਤੈਨੂੰ ਫੜਨੀ ਪੈਣੀ ਉਹ ਘੋੜੀ।
ਇੱਕ ਫੜ ਲੈ ਇੱਧਰ, ਬਾਬਾ ਆ ਜਾ,
ਲਾਗੇ ਘਰ ਫੜ ਕੇ ਹੌਲੀ ਹੌਲੀ ਹੱਥ ਕੇ ਫੇਰ ਕੇ ਪੁੱਲ ਆਇਆ, ਲਾਗੇ ਕਰਦੇ।
ਇੱਥੇ ਫੜ ਲਾ।
ਹਾਂ, ਲਾਗੇ ਕਰਦੇ, ਪਰੇ ਪਰਲੇ ਬੰਨੇ ਹੱਥ ਰੱਖ, ਪਰਲੇ ਬੰਨੇ।
ਮਾਰ ਲਗਾ ਤੋਰੀ ਗਾ ਤੋਰੀ ਮੜੇ ਗਾ ਤੋਰੀ।
ਲੈ ਵੀ, ਹਾਏ ਹਾਏ, ਬੜਾ ਪੈਰ ਗਾਂਹ ਪਟਾ ਬਸ ਇੱਥੇ ਇੱਥੇ। ਇਹ ਉਹ ਦੂਰ ਤੈਨੂੰ ਕਹਿੰਦੀ ਤੂੰ ਜਾ ਬੱਲੇ ਗੁਰੂ ਦਾ ਸਿੰਘਾ, ਇਹ ਗਾਂਹ ਨਾ ਜਾ ਭਈ। ਇਹ ਸਿੰਘ ਸੂਰਮੇ
ਹਾਂ
ਆਹੀ ਬਾਬਾ ਤੇਰੀਆਂ ਚੀਜ਼ਾਂ ਵੈਰੀ ਨੂੰ ਰੜਕਦੀਆਂ ਵਾ।
ਹਾਂ, ਦੂਰੀ ਵਾਲ ਬਣਾ ਬਲੌਗ।
ਹਾਂ, ਹੁਣ ਬਣਾਇਆ, ਚੜ ਗਿਆ ਉੱਤੇ ਬਸ। ਇਹ ਵੀਹਾਂ ਮਿੰਟਾਂ ਦੀ ਜੱਦੋ ਜਹਿਦ ਬਾਅਦ ਚੜਿਆ। ਆਪਾਂ ਵਲੋਗ ਅੱਧਾ ਵਿੱਚੋਂ ਕੱਟ ਦਿੱਤਾ ਵਾ ਸਗੋਂ।
ਓਏ
ਇਹ ਪਰ ਫੇਰ ਡਿੱਗਣ ਦੀ ਤਿਆਰੀ ਲੱਗਦੀ ਮੈਨੂੰ ਘੋੜੀਏ ਨਾ ਇਹ
ਚੱਲ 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 ਚੱਲ, ਆ ਤਾਂ ਕੋਈ ਚੱਕਰ ਨਹੀਂ।
ਹੈ ਹੈ
ਹੱਟ
ਇਹ ਨਹੀਂ ਤਾਂ ਬੱਲਣੀ ਨਹੀਂ ਵਾਲੀ।
ਚੱਲ ਤੂੰ।
ਚੱਲ ਇਹਨੂੰ ਘਰ ਨੂੰ ਲੈ, ਉਧਰ ਲੈ ਚੱਲ ਘਰਾਂ ਨੂੰ ਬਾਬੇ।
ਓਏ ਸ਼ੇਰ ਆਇਆ।
ਘੋੜੀ ਨਖਰੇ ਕਰਦੀ ਆ, ਮੈਨੂੰ ਲੱਗਦਾ ਸਿੱਟੂਗੀ ਬਾਬੇ ਨੂੰ ਉੱਤੋਂ।
ਨਹੀਂ ਨਹੀਂ, ਪਿੱਛੇ ਤੇ ਕਿੱਦਾਂ ਗੱਲ ਨਹੀਂ ਹੁੰਦੀ।
ਹਾਂ।